ਦੋ ਹਜ਼ਾਰ ਛੇ ਦੇ ਵਿੱਚ ਗਮਾਡਾ ਹੋਂਦ ਵਿੱਚ ਆਇਆ ਔਰ ਮੈਨੂੰ ਇਹ ਲੱਗਦਾ ਵੀ ਦੋ ਹਜ਼ਾਰ ਛੇ ਤੇ ਅੱਜ ਦੋ ਹਜ਼ਾਰ ਪੱਚੀ ਹੋ ਗਿਆ ਹੈ, ਉੱਨੀ ਸਾਲ ਹੋ ਗਏ ਨੇ ਗਮਾਡਾ ਬਣੇ ਨੂੰ। ਤੇ ਮੇਰਾ ਸਵਾਲ ਤਾਂ ਸਿਰਫ ਸਾਢੇ ਤਿੰਨ ਸੌ ਬੂਥ ਬਣਾਉਣ ਦਾ, ਬੂਥ ਵੀ ਨਹੀਂ, ਬੂਥਾਂ ਤੋਂ ਵੀ ਛੋਟੀ ਹੁੰਦੀ ਹੈ ਕਿ ਖੋਖੇ ਵਾਲਿਆਂ ਨੂੰ ਦਿੰਦੇ ਆ, ਪੰਜ ਫੁੱਟ ਜਾਂ ਛੇ ਫੁੱਟ ਬਾਈ ਅੱਠ ਫੁੱਟ ਦੀ ਇੱਕ ਜਗ੍ਹਾ ਹੁੰਦੀ ਹੈ ਜਿਹੜੀ ਉਹਨੂੰ ਬਣਾ ਕੇ ਦਿੱਤੀ ਜਾਂਦੀ ਆ। ਤੇ ਸਾਢੇ ਤਿੰਨ ਸੌ ਬੂਥ ਬਣਾਉਣ ਵਾਸਤੇ ਖੋਖਿਆਂ ਦੀ ਜਗ੍ਹਾ ਉੱਨੀ ਸਾਲ ਲੱਗ ਗਏ ਤੇ ਹੋਰ ਅੱਗੇ ਕਿੰਨਾ ਕੁ ਸਾਲ ਹੋਰ ਲੱਗਣੇ ਨੇ? ਇੱਕ ਤਾਂ ਇਹ ਮੇਰਾ ਸਵਾਲ ਹੈ ਮੰਤਰੀ ਜੀ ਨੂੰ।
ਜੀ। ਮੰਤਰੀ
ਦੂਸਰਾ ਸਵਾਲ ਇਹ ਹੈ ਵੀ ਇਹਨਾਂ ਨੇ ਕਮੇਟੀ ਬਣਾਤੀ, ਬਹੁਤ ਧੰਨਵਾਦ।
ਜੀ,
ਇਹ ਕਮੇਟੀ ਕਦੋਂ ਬਣੀ, ਇਹ ਕਮੇਟੀ ਨੇ ਕਦੋਂ ਆਪਣੀ ਰਿਪੋਰਟ ਦੇਣੀ ਆ, ਇਹ ਇਹਦੇ ਵਿੱਚ ਕੋਈ ਇਹਦਾ ਜ਼ਿਕਰ ਨਹੀਂ ਕੀਤਾ ਗਿਆ। ਮੈਂ ਜਦੋਂ ਸਾਡੀ ਸਰਕਾਰ ਬਣੀ ਸੀ ਸਪੀਕਰ ਸਾਹਿਬ, ਪੰਦਰਾਂ ਪੰਜ ਨੂੰ ਪੰਦਰਾਂ ਪੰਜ ਬਾਈ ਨੂੰ ਪਹਿਲਾ ਲੈਟਰ ਪਾਇਆ, ਫਿਰ ਉਹ ਤੋਂ ਬਾਅਦ ਛੇ ਲੈਟਰ ਮੈਂ ਡਿਪਾਰਟਮੈਂਟ ਨੂੰ ਭੇਜੇ ਬਕਾਇਦਾ ਸੱਤ, ਜਿਹਦਾ ਕੋਈ ਜਵਾਬ ਨਹੀਂ ਆਇਆ ਹੈਗਾ। ਮੈਂ ਇੱਥੇ ਤੁਹਾਨੂੰ ਦੱਸਣਾ ਚਾਹੁੰਦਾ ਬਈ ਲੈਟਰਾਂ ਦੇ ਜਵਾਬ, ਅਸੀਂ ਲੈਟਰ ਪਾਉਂਦੇ ਹਾਂ ਡਿਪਾਰਟਮੈਂਟਾਂ ਦੇ ਵਿੱਚ, ਲੇਕਿਨ ਜਵਾਬ ਦੇਣ ਦਾ ਕੋਈ ਰਿਵਾਜ ਨਹੀਂ ਰਿਹਾ ਜਾਂ ਰਿਵਾਜ ਹੈ ਹੀ ਨਹੀਂ ਸੀ, ਮੈਨੂੰ ਇਸ ਗੱਲ ਦਾ ਪਤਾ ਨਹੀਂ ਹੈ।
ਉਹ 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 ਉਹਦੇ ਬਾਰੇ ਤੁਸੀਂ ਮੈਨੂੰ ਦੱਸੋ, ਜਵਾਬ ਮੈਂ ਲੈ ਕੇ ਦੇਊਂ, ਤੇ ਬਾਕੀ ਆਪਾਂ ਮੰਤਰੀ ਤੋਂ ਪੁੱਛ ਲੈਂਦੇ ਹਾਂ ਜੀ।
ਮਤਲਬ ਠੀਕ ਹੈ, ਧੰਨਵਾਦ। ਤੇ ਪੰਜ ਛੇ ਮੈਂ ਲੈਟਰ ਪਾਏ ਤੇ ਮੈਨੂੰ ਉਹਦਾ ਕੋਈ ਜਵਾਬ ਨਹੀਂ ਦਿੱਤਾ ਗਿਆ। ਤੇ ਕਮੇਟੀ ਜੇ ਬਣਾਈ ਆ ਤਾਂ ਮੈਨੂੰ ਇਹ ਦੱਸਿਆ ਜਾਵੇ, ਮੰਤਰੀ ਜੀ ਦੱਸਣ ਵੀ ਇਹ ਕਦੋਂ ਬਣਾਈ ਆ ਤੇ ਕਦੋਂ ਇਹ ਰਿਪੋਰਟ ਦੇ ਦੂਗੀ ਔਰ ਕਦੋਂ ਇਹ ਕਿਆ ਕਹਿੰਦੇ ਆ ਕੰਮ ਆ ਜਿਹੜਾ ਇਹ ਸ਼ੁਰੂ ਹੋਣ ਦੀ ਸੰਭਾਵਨਾ ਹੈ। ਔਰ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਮੰਤਰੀ ਜੀ ਵੀ ਇੱਥੇ ਇਹ ਇਹ ਜਿੰਨੇ ਸਾਢੇ ਤਿੰਨ ਸੌ ਬੂਥ ਨਹੀਂ, ਸਾਢੇ ਤਿੰਨ ਸੌ ਜਗ੍ਹਾ ਇੱਥੇ ਸੱਤ ਅੱਠ ਸੌ ਬੂਥ ਬਣਨੇ ਨੇ। ਇਹ ਸਾਢੇ ਤਿੰਨ ਸੌ ਬੰਦੇ ਜਿਹੜੇ ਉੱਥੇ ਜਿਨ੍ਹਾਂ ਨੇ ਮੋਹਾਲੀ ਵਸਾਇਆ ਚਾਲੀ ਸਾਲ ਪਹਿਲਾਂ, ਪੰਜਾਹ ਸਾਲ ਪਹਿਲਾਂ ਸ਼ੁਰੂ ਹੋਇਆ ਸੀ ਮੋਹਾਲੀ, ਜਿਨ੍ਹਾਂ ਨੇ ਮੋਹਾਲੀ ਵਸਾਇਆ ਉਹਨਾਂ ਨੂੰ ਆਪਾਂ ਦੇ ਕੇ ਛੋਟੇ ਬੂਥ ਉਦੋਂ ਬਿਨਾਂ ਵੀ ਰੈਵਨਿਊ ਆਪਾਂ ਕਮਾ ਸਕਦੇ ਹਾਂ। ਗਮਾਡਾ ਵਾਲੇ ਘੱਟੋ ਘੱਟ ਤਿੰਨ ਚਾਰ ਸੌ ਬੂਥ ਹੋਰ ਵਾਧੂ ਬਣ ਸਕਦਾ ਉੱਥੇ, ਬਹੁਤ ਕੀਮਤੀ ਜਗ੍ਹਾ ਹੈ। ਔਰ ਮੈਨੂੰ ਇਹ ਲੱਗਦਾ ਵੀ ਇਹ ਵੀ ਲੋਕ ਨੇ ਜਿਹੜੇ ਜਿਨ੍ਹਾਂ ਨੇ ਖੋਖੇ ਲਏ, ਜਿਹੜੇ ਖੋਖੇ ਵਾਲੇ ਨੇ, ਉਹ ਵੀ ਪੈਸੇ ਦੇਣ ਨੂੰ ਰੀਜ਼ਨੇਬਲ ਤਿਆਰ ਨੇ। ਸੋ ਮੇਰੀ ਬੇਨਤੀ ਹੈ ਵੀ ਇਹ ਮੈਨੂੰ ਦੱਸਿਆ ਜਾਵੇ ਵੀ ਇਹ ਕਦੋਂ ਤੱਕ ਕਮੇਟੀ ਕਦੋਂ ਬਣੀ ਹੈ ਤੇ ਕਦੋਂ ਤੱਕ ਇਹ ਕਮੇਟੀ ਹੈ ਜਿਹੜੀ ਇਹ ਆਪਣੀ ਰਿਪੋਰਟ ਦੇ ਦੂਗੀ।
Thank you ਮੰਤਰੀ ਜੀ, ਕੋਈ ਟਾਈਮਲਾਈਨ ਹੈਗੀ ਹੈ
ਲਿਖਿਆ ਜੀ ਸਾਰਾ।
ਜੀ?
ਐਸਏਐਸ ਨਗਰ ਸ਼ਹਿਰ ਦਾ ਵਿਕਾਸ ਪਿਛਲੇ ਪੰਜਾਹ ਸੱਠ ਸਾਲ ਦੇ ਤੋਂ ਵੱਧ ਸਮੇਂ ਤੋਂ ਚੱਲ ਰਿਹਾ ਹੈ। ਸ਼ਹਿਰ ਦਾ ਵਿਕਾਸ ਸਮੇਂ-ਸਮੇਂ ਦੇ ਅਲੱਗ-ਅਲੱਗ।
ਔਰ ਮੈਨੂੰ ਇਹ ਲੱਗਦਾ ਵੀ ਦੋ ਹਜ਼ਾਰ ਛੇ ਤੇ ਅੱਜ ਦੋ ਹਜ਼ਾਰ ਪੱਚੀ ਹੋ ਗਿਆ ਹੈ, ਉੱਨੀ ਸਾਲ ਹੋ ਗਏ ਨੇ ਗਮਾਡਾ ਬਣੇ ਨੂੰ। ਤੇ ਮੇਰਾ ਸਵਾਲ ਤਾਂ ਸਿਰਫ ਸਾਢੇ ਤਿੰਨ ਸੌ ਬੂਥ ਬਣਾਉਣ ਦਾ, ਬੂਥ ਵੀ ਨਹੀਂ, ਬੂਥਾਂ ਤੋਂ ਵੀ ਛੋਟੀ ਹੁੰਦੀ ਹੈ ਕਿ ਖੋਖੇ ਵਾਲਿਆਂ ਨੂੰ ਦਿੰਦੇ ਆ, ਪੰਜ ਫੁੱਟ ਜਾਂ ਛੇ ਫੁੱਟ ਬਾਈ ਅੱਠ ਫੁੱਟ ਦੀ ਇੱਕ ਜਗ੍ਹਾ ਹੁੰਦੀ ਹੈ ਜਿਹੜੀ ਉਹਨੂੰ ਬਣਾ ਕੇ ਦਿੱਤੀ ਜਾਂਦੀ ਆ। ਤੇ ਸਾਢੇ ਤਿੰਨ ਸੌ ਬੂਥ ਬਣਾਉਣ ਵਾਸਤੇ ਖੋਖਿਆਂ ਦੀ ਜਗ੍ਹਾ ਉੱਨੀ ਸਾਲ ਲੱਗ ਗਏ ਤੇ ਹੋਰ ਅੱਗੇ ਕਿੰਨਾ ਕੁ ਸਾਲ ਹੋਰ ਲੱਗਣੇ ਨੇ? ਇੱਕ ਤਾਂ ਇਹ ਮੇਰਾ ਸਵਾਲ ਹੈ ਮੰਤਰੀ ਜੀ ਨੂੰ।
ਜੀ ਮੰਤਰੀ
ਦੂਸਰਾ ਸਵਾਲ ਇਹ ਆ ਵੀ ਇਹਨਾਂ ਨੇ ਕਮੇਟੀ ਬਣਾਤੀ, ਬਹੁਤ ਧੰਨਵਾਦ।
ਜੀ।
ਇਹ ਕਮੇਟੀ ਕਦੋਂ ਬਣੀ, ਇਹ ਕਮੇਟੀ ਨੇ ਕਦੋਂ ਆਪਣੀ ਰਿਪੋਰਟ ਦੇਣੀ ਆ, ਇਹ ਇਹਦੇ ਵਿੱਚ ਕੋਈ ਇਹਦਾ ਜ਼ਿਕਰ ਨਹੀਂ ਕੀਤਾ ਗਿਆ। ਮੈਂ ਜਦੋਂ ਸਾਡੀ ਸਰਕਾਰ ਬਣੀ ਸੀ ਸਪੀਕਰ ਸਾਹਿਬ, ਪੰਦਰਾਂ ਪੰਜ ਨੂੰ ਪੰਦਰਾਂ।